ਸਿੱਖਾਂ ਦੀ ਸਰਮੋਚ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਲਗਾਤਾਰ ਸਿੱਖ ਮਸਲਿਆਂ ਨੂੰ ਚੁੱਕਦੀ ਨਜ਼ਰ ਆਉਂਦੀ ਹੈ, ਪਰ ਇਸ ਦੇ ਵਿਚਾਲੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ Dhami ਦਾ ਵੱਡਾ ਬਿਆਨ ਸਾਹਮਣੇ ਆਇਆ। ਸੰਬੋਧਨ ਦੌਰਾਨ ਜਿੱਥੇ ਉਹਨਾਂ ਗੁਰੂ ਸਿੰਘ ਸਾਹਿਬਾਨਾਂ ਨੂੰ ਸਤਿਕਾਰ ਭੇਟ ਕੀਤਾ, ਇਸ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤਿੱਖੇ ਸਵਾਲ ਕਰਦੇ ਨਜ਼ਰ ਆਏ। ਦੱਸ ਦਈਏ ਕਿ ਬੀਤੇ ਸਮੇਂ ਦੇ ਵਿੱਚ ਸ਼ਤਾਬਦੀਆਂ ਮੌਕੇ ਹਰ ਸਰਕਾਰ ਦੇ ਵੱਲੋਂ ਭਰਵੀਂ ਸ਼ਮੂਲੀਅਤ ਕਰਕੇ ਸ਼ਰਧਾ ਪ੍ਰਗਟਾਈ ਜਾਂਦੀ ਸੀ, ਪਰ ਮੌਜੂਦਾ ਸਰਕਾਰ ਇੱਥੇ ਨਕਾਰਾਤਮਕ ਨਜ਼ਰ ਆਈ। ਉਹਨਾਂ ਕਿਹਾ ਕਿ ਸਰਕਾਰਾਂ ਦੇ ਵੱਲੋਂ ਇੱਥੇ ਵਿਕਾਸ ਕਾਰਜ ਤੇ ਸ਼ਮੂਲੀਅਤ ਦਾ ਦੂਰ ਦੀ ਗੱਲ, ਬਲਕਿ ਗੁਰੂ ਸਾਹਿਬ ਨੂੰ ਸਮਰਪਿਤ ਹੁੰਦਿਆਂ ਪੰਜਾਬ ਅੰਦਰ ਛੁੱਟੀ ਦਾ ਐਲਾਨ ਵੀ ਨਹੀਂ ਕੀਤਾ ਗਿਆ। ਇਹ ਪੰਜਾਬ ਦੇ ਲੋਕਾਂ ਦੀ ਸਹੀ ਤਰਜਮਾਨੀ ਨਹੀਂ ਹੈ। ਉਹਨਾਂ ਤਖਤ ਸ੍ਰੀ ਹਜੂਰ ਸਾਹਿਬ ਦੇ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਬੀਤੀ ਦਿਨੀ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੀ ਆਮਦ ਮੌਕੇ ਹੋਈ ਮਰਿਆਦਾ ਦੇ ਉਲੰਘਣਾ ਤੇ ਵੀ ਚਿੰਤਾ ਪ੍ਰਗਟ ਕੀਤੀ ਹੈ। Dhami ਨੇ ਕਿਹਾ, ਤਖਤਾਂ ਦੀ ਇੱਕ ਵੱਖਰੀ ਮਰਿਆਦਾ ਹੈ, ਜਿਸ ਦੇ ਵਿੱਚ ਯਕੀਨੀ ਬਣਾਉਣਾ ਜਥੇਦਾਰਾਂ ਦੀ ਜ਼ਿੰਮੇਵਾਰੀ ਹੈ। ਉਹਨਾਂ ਤਖਤ ਸ੍ਰੀ ਹਜੂਰ ਸਾਹਿਬ ਦਾ ਜ਼ਿਕਰ ਕਰਦਿਆਂ ਕਿਹਾ, ਸਿੱਖਾਂ ਦੇ ਕਾਤਲ ਦੀ ਵਕਾਲਤ ਕਰਨ ਵਾਲੇ ਆਗੂਆਂ ਨੂੰ ਤਖਤ ਤੋਂ ਸਨਮਾਨਿਤ ਕਰਨਾ ਬਹੁਤ ਹੀ ਗਲਤ ਹੈ, ਇਹ ਰਵੱਈਆ ਠੀਕ ਨਹੀਂ ਹੈ। ਉਹ ਤਾੜਨਾ ਕਰਦੇ ਨਜ਼ਰ ਆਏ। ਉਹਨਾਂ ਸਰਕਾਰਾਂ ਵੱਲੋਂ ਸਿੱਖਾਂ ਨਾਲ ਸਮੇਂ-ਸਮੇਂ ਤੇ ਕੀਤੀਆਂ ਜਾਂਦੀਆਂ ਧੱਕੇਸ਼ਾਹੀ ਦੀ ਵੀ ਆਲੋਚਨਾ ਕੀਤੀ ਹੈ। ਉਹਨਾਂ ਕਿਹਾ, ਕਦੇ ਵੀ ਮੁਕਾਬਲਾ ਪ੍ਰੀਖਿਆਵਾਂ ਦੌਰਾਨ ਵਿਦਿਆਰਥੀਆਂ ਦੇ ਕਕਾਰ ਲਹਾਏ ਜਾਂਦੇ ਨੇ, ਜੋ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਉੱਥੇ ਹੀ ਉਹਨਾਂ ਕਿਹਾ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਸਿੱਖਾਂ ਪ੍ਰਤੀ ਨਫ਼ਰਤ ਫੈਲਾਈ ਜਾ ਰਹੀ ਹੈ। ਇੱਥੇ ਤੱਕ ਕਿ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ ਸਰਕਾਰਾਂ ਦਾ ਰਵੱਈਆ ਵੀ ਠੀਕ ਨਹੀਂ ਹੈ, ਉਹਨਾਂ ਦਾ ਜਿਹੜਾ ਚਿਹਰਾ ਹੈ ਉਹ ਨੰਗਾ ਹੋ ਗਿਆ ਹੈ। ਉਹਨਾਂ ਆਖਿਆ ਕਿ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਫਿਰ ਤੋਂ ਪਟੀਸ਼ਨ ਦਾਇਰ ਕੀਤੀ ਗਈ ਅਤੇ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਸੰਘਰਸ਼ ਵੀ ਜਾਰੀ ਰਹੇਗਾ। ਸ਼੍ਰੋਮਣੀ ਪ੍ਰਧਾਨ ਕਾਂਗਰਸ ਤੇ ਵੀ ਵਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਜੋ ਕਾਂਗਰਸ ਦੇ ਆਗੂ ਨੇ ਹੁਣ ਸਿੱਖਾਂ ਪ੍ਰਤੀ ਅਮਰੀਕਾ ਦੇ ਵਿੱਚ ਟਿੱਪਣੀ ਕਰ ਰਹੇ ਨੇ, ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਭਾਵੇਂ ਕਾਂਗਰਸ ਆਗੂ ਦਾ ਬਿਆਨ ਗਲਤ ਨਹੀਂ ਹੈ, ਪਰ ਸਿੱਖ ਇਹ ਵੀ ਨਹੀਂ ਭੁੱਲੇ ਕਿ ਸੰਤਾਲੀ ਤੋਂ ਚੁਰਾਸੀ ਤੋਂ ਬਾਅਦ ਤੱਕ ਕਾਂਗਰਸ ਦੇ ਵੱਲੋਂ ਸਿੱਖਾਂ ਦੇ ਨਾਲ ਕਿਹੋ ਜਿਹਾ ਰਵੱਈਆ ਕੀਤਾ ਗਿਆ ਸੀ। ਉਹਨਾਂ ਅਪੀਲ ਕੀਤੀ ਹੈ ਕਿ ਪੰਥ ਵਿਰੋਧੀ ਕਿਸੇ ਵੀ ਏਜੰਡੇ ਨੂੰ ਕਾਮਯਾਬ ਨਾ ਹੋਣ ਦਿੱਤਾ ਜਾਵੇ। ਇੱਕ ਜਿਹੜੇ ਸਿੱਖ ਨੇ ਏਕਤਾ ਬਣਾਈ ਰੱਖਣ, ਕਿਉਂਕਿ ਲਗਾਤਾਰ ਸਿੱਖਾਂ ਖਿਲਾਫ ਵੱਡੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਘੜੀਆਂ ਜਾ ਰਹੀਆਂ ਨੇ।
ਮੈਂ ਧਾਰਮਿਕ ਤੌਰ ਤੇ ਨਹੀਂ ਬੋਲਣਾ, ਮੈਂ ਦੋ ਚਾਰ ਮੁੱਦੇ ਜਿਹੜੇ ਤਪਦੇ ਆ, ਕਿਉਂਕਿ ਆਪਾਂ ਸਟੇਜਾਂ ਤੇ ਸਾਰੇ ਸਾਂਝੇ ਕਰਨੇ, ਸਿੱਖ ਕੌਮ ਨਾਲ ਸੰਬੰਧਿਤ ਆ। ਮੈਂ ਕਹਿਣਾ ਚਾਹੁੰਦਾ ਕਿ ਇਸ ਧਰਤੀ ਤੇ ਅਕਾਲੀ ਦਲ ਦੀ ਸਰਕਾਰ ਵੀ ਬਣੀ, ਇਸ ਧਰਤੀ ਤੇ ਕਾਂਗਰਸ ਦੀ ਵੀ ਸਰਕਾਰ ਬਣੀ। ਆ ਜਿਹੜੀ ਅੱਜ ਸਰਕਾਰ ਬਣੀ ਆ, ਸ਼ਰਮ ਨਹੀਂ ਆਉਂਦੀ, ਸਾਨੂੰ ਸ਼ਰਮ ਮਹਿਸੂਸ ਹੋਣ ਲੱਗੀ। ਜਦੋਂ ਵੀ ਕੋਈ ਸ਼ਤਾਬਦੀ ਆਈ, ਪੰਜਾਬ ਸਰਕਾਰ ਕਿਸੇ ਦੀ ਵੀ ਸੀ, ਉਹਨਾਂ ਨੇ ਵੱਧ ਚੜ੍ਹ ਕੇ ਮਨਾਈ। ਅੱਜ ਇਹਨਾਂ ਨੇ ਛੁੱਟੀ ਤੱਕ ਨਹੀਂ ਕੀਤੀ, ਅੱਜ ਕੋਈ ਇੱਕ ਇਸ਼ਤਿਹਾਰ ਤੱਕ ਨਹੀਂ ਲਾ ਸਕੇ।
ਅੱਜ ਇਹ ਮੈਂ ਪੁੱਛਣਾ ਚਾਹੁੰਦਾ ਕਿ ਸਰਕਾਰ ਪੰਜਾਬ ਦੇ ਸਿੱਖਾਂ ਦੇ ਲੋਕਾਂ ਦੀ ਆ, ਪੰਜਾਬੀਆਂ ਦੀ ਸਰਕਾਰ ਆ, ਜਿਹੜੀ ਐਸ ਪਵਿੱਤਰ ਧਰਤੀ ਦੇ ਉੱਤੇ ਸ਼ਤਾਬਦੀ ਸਾਢੇ ਚਾਰ ਸੌ ਸਾਲਾਂ ਮਨਾ ਹੋ ਰਹੀ ਆ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਵੀਹ ਦਿਨ ਹੋ ਗਏ ਬਹੀਰਾਂ ਘੱਤ ਕੇ ਲੋਕਾਂ ਨੂੰ ਆਉਂਦਿਆਂ ਨੂੰ, ਤੇ ਪੰਜਾਬ ਦੇ ਜਿਹੜੀ ਸਰਕਾਰ ਆ ਇਹਦੇ ਕੰਨ ਅੱਜ ਬੋਲੇ ਬੈਠੇ ਆ। ਮੈਂ ਸਮਝਦਾ ਬੜੀ ਵੱਡੀ ਇੱਕ ਇਹਨਾਂ ਤੋਂ ਪੰਜਾਬ ਦੇ ਲੋਕਾਂ ਨੇ ਭੁੱਲ ਕੀਤੀ, ਭੁੱਲ ਨਹੀਂ ਕਹਿ ਸਕਦੇ, ਵੋਟਾਂ ਪਾਈਆਂ ਸਾਰਿਆਂ ਨੇ। ਮੇਰਾ ਕੋਈ ਪੋਲੀਟੀਕਲ ਬੋਲਣ ਦਾ ਮਹੱਤਵ ਨਹੀਂਗਾ, ਪਰ ਧਾਰਮਿਕ ਤੌਰ ਤੇ ਮੈਂ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨੇ ਬਣਾਈ ਸੀ, ਇਹ ਧਰਤੀ ਗੁਰਾਂ ਦੀ ਧਰਤੀ ਆ। ਇਸ ਧਰਤੀ ਦੇ ਉੱਤੇ ਤੁਸੀਂ ਜੇ ਇੰਨਾ ਵੀ ਨਹੀਂ ਕਰ ਸਕਦੇ, ਫਿਰ ਤੁਹਾਨੂੰ ਇਸ ਧਰਤੀ ਤੇ ਰਹਿਣ ਦਾ ਕੋਈ ਅਧਿਕਾਰ ਨਹੀਂ। ਦੂਸਰੀ ਬੇਨਤੀ, ਮੈਂ ਤਖਤ ਪਟਨਾ ਸਾਹਿਬ ਜੀ ਦੇ ਸਾਡੇ ਸਤਿਕਾਰਯੋਗ ਬੈਠੇ ਆ, ਤਖਤ ਹਜੂਰ ਸਾਹਿਬ ਜੀ ਤੋਂ ਉਹ ਆ ਕੇ ਚਲ ਗਿਆ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ, ਉੱਥੋਂ ਦਾ ਬਹੁਤ ਸੁਚੱਜਾ ਪ੍ਰਬੰਧ ਚਲਾ ਰਹੇ। ਮੈਂ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ, ਮੇਰੀ ਗੱਲ ਨੂੰ ਦੂਜੇ ਪਾਸੇ ਨੂੰ ਨਾ ਲੈ ਜਾਇਓ। ਉਸ ਤਖਤ ਦਾ ਬਹੁਤ ਵੱਡਾ ਸਤਿਕਾਰ ਆ, ਪਰ ਧਾਰਮਿਕ ਤੌਰ ਤੇ ਇੱਕ ਮਰਿਆਦਾ ਹੁੰਦੀ ਸਾਡੀ। ਜਥੇਦਾਰ ਸਿੰਘ ਸਾਹਿਬਾਨ ਅਕਾਲ ਤਖਤ ਬੈਠੇ ਆ, ਸਿੰਘ ਸਾਹਿਬ ਸਾਡੇ ਦਮਦਮਾ ਸਾਹਿਬ ਬੈਠੇ ਆ, ਸਿੰਘ ਸਾਹਿਬ ਸਾਡੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬੈਠੇ ਆ, ਸਿੰਘ ਸਾਹਿਬ ਸਾਡੇ ਪਟਨਾ ਸਾਹਿਬ ਤੋਂ ਬੈਠੇ ਆ। ਇਹ ਮਰਿਆਦਾਵਾਂ ਦਾ ਉਲੰਘਣ ਨਾ ਕਰੀਏ। ਗੁਰੂ ਦੀ ਕਾਰ ਆ, ਗੁਰੂ ਦੀ ਇੱਕ ਸਿਰਪਾਉ ਦੀ ਬਖਸ਼ਿਸ਼ ਦੇਣ ਦਾ ਇੱਕ ਸਿਸਟਮ ਆ, ਇੱਕ ਤਰੀਕਾ ਆ। ਮੈਂ ਨਿਮਰਤਾ ਸਹਿਤ ਦੋਨੇ ਤਖਤ ਸਾਹਿਬਾਨ ਪਟਨਾ ਸਾਹਿਬ ਪਿੱਛੇ ਮੈਂ ਉਹ ਸਾਰੀ ਸੁਣੀ ਵੀ ਕਿ ਮੀਡੀਆ ਆਇਆ, ਇੱਕ ਵੱਡਾ ਬੰਦਾ ਆਇਆ, ਮੀਡੀਆ ਨੇ ਜਿਹੜੇ ਕੀਰਤਨ ਕਰ ਰਹੇ ਸਿੰਘ ਉਹਨਾਂ ਦੇ ਵਿੱਚ ਵੀ ਗੋਡੇ ਟੇਕੇ ਦੂਜੇ ਤੀਜੇ। ਮੇਰਾ ਕਹਿਣ ਤੋਂ ਭਾਵ ਇਹ ਸਰਕਾਰਾਂ ਆਉਣੀਆਂ, ਸਰਕਾਰਾਂ ਚਲੀਆਂ ਜਾਣੀਆਂ, ਉਹ ਤਖਤ ਪਟਨਾ ਸਾਹਿਬ ਇਦਾਂ ਹੀ ਰਹਿਣਾ, ਤਖਤ ਹਜ਼ੂਰ ਸਾਹਿਬ ਇਦਾਂ ਹੀ ਰਹਿਣਾ। ਉੱਥੋਂ ਦੀਆਂ ਮਰਿਆਦਾਵਾਂ ਦਾ ਉਲੰਘਣ ਨਾ ਕਰੀਏ। ਜਿਹੜੇ ਲੋਕ ਪੰਜਾਬ ਨੂੰ ਕੋਹ ਕੋਹ ਕੇ ਮਾਰਦੇ ਰਹੇ, ਜਿਨ੍ਹਾਂ ਨੇ ਜਵਾਨੀ ਦਾ ਘਾਣ ਕੀਤਾ ਇਸ ਧਰਤੀ ਦੇ ਉੱਤੇ, ਆਪਾਂ ਸਤਿਕਾਰ ਦਈਏ ਉਹਨਾਂ ਨੂੰ। ਠੀਕ ਹੈ, ਸਤਿਕਾਰ ਦਿਓ, ਮੈਂ ਮਨਕਰ ਨਹੀਂ ਹੁੰਦਾ, ਪਰ ਸਤਿਕਾਰ ਦੇਣ ਦਾ ਇੱਕ ਢੰਗ ਤਰੀਕਾ ਅਪਣਾਈਏ। ਮੈਂ ਸਿੰਘ ਸਾਹਿਬ ਤੋਂ ਖਿਮਾ ਚਾਹੁੰਦਾ, ਤਖਤ ਦੇ ਜਥੇਦਾਰ ਬੈਠੇ ਆ, ਪਰ ਮੈਂ ਬਾਬਾ ਕੁਲਵੰਤ ਸਿੰਘ ਜੀ, ਕਿਉਂਕਿ ਆਪ ਨੇ ਉੱਥੇ ਵਿਧੀ ਆ, ਉਹਨਾਂ ਦਾ ਬਿਆਨ ਵਿਧਾਨ ਆ, ਪੰਜ ਪਿਆਰੇ ਜਿਹੜੇ ਉਹ ਸਾਰਾ ਕਾਰਜ ਕਰਦੇ ਆ, ਪਰ ਆਪਾਂ ਕੋਈ ਮਰਿਆਦਾਵਾਂ ਰੱਖੀਏ। ਫਿਰ ਪੰਜਾਬ ਦੇ ਲੋਕ ਮੇਰੇ ਕੰਨਾਂ 'ਚ ਟੈਲੀਫੋਨ ਮਾਰਦੇ ਆ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਸਿੱਖ ਮੁੱਦਿਆਂ ਤੇ ਬੋਲਦਾ ਕਿਉਂ ਨਹੀਂ? ਕਿਉਂਕਿ ਉਹ ਤਖਤ ਸਤਿਕਾਰਯੋਗ ਆ, ਉਸ ਧਰਤੀ ਦੇ ਗੁਰੂ ਸਾਹਿਬ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ। ਇਸ ਕਰਕੇ ਮੈਂ ਅੱਜ ਨਿਮਰਤਾ ਸਹਿਤ ਇੱਥੋਂ ਬੇਨਤੀ ਕਰਨੀ ਚਾਹੁੰਦਾ, ਸ਼ਤਾਬਦੀ ਵੀ ਠੀਕ ਮਨਾ ਰਹੇ ਆ, ਸਿੱਖ ਮੁੱਦਿਆਂ ਦੀ ਗੱਲ ਵੀ ਕਰਨੀ ਆ, ਸੋ ਇਸ ਕਰਕੇ ਨਿਮਰਤਾ ਸਹਿਤ ਬੇਨਤੀ ਆ, ਉਹਨਾਂ ਪ੍ਰਬੰਧਾਂ ਦੇ ਵਿੱਚ ਜਿੱਲੇ ਕੋਈ ਵੱਡਾ ਬੰਦਾ ਆਵੇ ਉਹਦਾ ਇੱਕ ਸਿਸਟਮ ਬਣਾਓ, ਸਿਸਟਮ ਦੇ ਵਿੱਚ ਸਿਸਟਮ ਚੱਲੇ। ਦੂਸਰੀ ਮੈਂ ਬੇਨਤੀ ਕਰਨੀ ਚਾਹੁੰਦਾ, ਕਿ ਜਿਸ ਬੰਦੇ ਨੇ ਅੱਜ ਜਾ ਕੇ ਦਸਤਾਰਾਂ ਦੀ ਗੱਲ ਕੀਤੀ ਜਾਂ ਕਕਾਰਾਂ ਦੀ ਗੱਲ ਕੀਤੀ, ਅਸੀਂ ਉਹਦੇ ਮਦਈ ਨਹੀਂ, ਉਹਦੇ ਮੁੱਢੋਂ ਦੁਸ਼ਮਣ ਆ। ਕਾਂਗਰਸ ਸਰਕਾਰ ਨੇ ਪੰਜਾਬ ਦੇ ਵਿੱਚ ਸ਼ੁਰੂ ਤੋਂ ਵਿਤਕਰਾ ਕੀਤਾ, ਸੰਤਾਲੀ ਤੋਂ ਲੈ ਕੇ ਝੂਠੇ ਵਾਅਦੇ ਕੀਤੇ। ਪਹਿਲਾਂ ਇਹ ਮੁਲਕ ਆਜ਼ਾਦ ਹੋਣ ਤੋਂ ਪਹਿਲਾਂ ਵਾਅਦੇ ਕੀਤੇ, ਸਾਰਿਆਂ ਵਾਅਦਿਆਂ ਤੋਂ ਸੰਤਾਲੀ ਤੋਂ ਬਾਅਦ ਮੁਨਕਰ ਹੋ ਗਏ। ਬੜੀ ਵੱਡੀ ਇਹ ਕਾਂਗਰਸ ਜਮਾਤ ਜਿਹੜੀ ਦੁਸ਼ਮਣ ਆ ਪੰਥ ਦੀ, ਉੱਨੀ ਸੌ ਚੁਰਾਸੀ ਦੇ ਵਿੱਚ ਬੜਾ ਵੱਡਾ ਘਾਣ ਪੀੜਿਆ। ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇ ਆਮ ਕੀਤਾ ਸਿੱਖਾਂ ਦਾ। ਉਹ ਅੱਜ ਜਾ ਕੇ ਗੱਲ ਕਰ ਰਿਹਾ, ਮੈਂ ਉਹਦਾ ਪੱਖ ਨਹੀਂ ਪੂਰ ਰਿਹਾ, ਮੈਂ ਉਹਦੇ ਹੱਕ ਦੀ ਗੱਲ ਜਿਹੜੀ ਵਾਜਬ ਬਣਦੀ ਆ। ਮੈਂ ਪੁੱਛਣਾ ਚਾਹੁੰਦਾ, ਜਿਹੜੇ ਉੱਥੇ ਘਿਰਾਓ ਕਰਦੇ ਆ, ਆ ਜਿਹੜੇ ਰਾਜਸਥਾਨ 'ਚ ਸਾਡੀ ਬੀਬੀ, ਦੋ ਬੀਬੀਆਂ ਗਈਆਂ, ਕੀ ਕਸੂਰ ਸੀ ਉਹਨਾਂ ਦਾ? ਜੁਡੀਸ਼ੀਅਲ ਸਰਵਿਸ ਦੇ ਵਿੱਚ ਜਾਣਾ ਸੀ, ਕਹਿੰਦੇ ਕਿਰਪਾਨ ਵੀ ਲਾਹ ਦਿਓ, ਕੜਾ ਵੀ ਲਾਹ ਦਿਓ। ਤੇ ਤੁਹਾਨੂੰ ਤਦ ਸ਼ਰਮ ਨਾ ਆਈ? ਤੁਸੀਂ ਤਦ ਨਹੀਂ ਮਹਿਸੂਸ ਕੀਤਾ ਕਿ ਕਕਾਰਾਂ ਦੀ ਬੇਇੱਜ਼ਤੀ ਹੋ ਰਹੀ ਆ? ਅੱਜ ਅਸੀਂ ਜਸਟਿਸ ਐਮ ਐਸ ਬੇਦੀ ਸਾਹਿਬ ਤੋਂ ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾਈ, ਸਾਡੇ ਮੁੱਢਲੇ ਅਧਿਕਾਰ ਆ, ਸਾਡੇ ਮੌਲਿਕ ਅਧਿਕਾਰ ਆ, ਪਰ ਮੌਲਿਕ ਅਧਿਕਾਰਾਂ ਦਾ ਵੀ ਘਾਣ ਕੀਤਾ ਜਾ ਰਿਹਾ। ਹੁਣ ਅਸੀਂ ਕੋਰਟਾਂ 'ਚ ਜਾਈਏ, ਜੇ ਤਾਂ ਅਸੀਂ ਗੁਲਾਮ ਆ ਤਾਂ ਸਾਨੂੰ ਕਹੋ ਤੁਹਾਡੇ ਤੇ ਨਾਦਰਸ਼ਾਹੀ ਫਰਮਾਨ ਆ, ਤੇ ਜੇ ਅਸੀਂ ਆਜ਼ਾਦ ਆ ਤੇ ਅਸੀਂ ਆਜ਼ਾਦੀ ਦੇ ਵਿੱਚ ਵੱਧ ਹਿੱਸਾ ਪਾਇਆ, ਤੇ ਫਿਰ ਕਕਾਰਾਂ ਦੀ ਗੱਲ ਉੱਥੇ ਜਾ ਕੇ ਕੌਣ ਕਰੂਗਾ? ਅੱਜ ਆਪਾਂ ਭੁੱਲ ਗਏ ਮਰਿਆਦਾ ਕਿਹੜੀ ਆ। ਸੋ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਆ, ਹੁਣ ਸੀ ਬੀ ਐਸ ਈ ਦੇ ਸਕੂਲਾਂ ਦਾ ਆਉਣਾ ਟੈਸਟ, ਕੜੇ ਸ਼ਰੇਆਮ ਲਹਾਈ ਜਾਂਦੇ, ਅਸੀਂ ਰੌਲਾ ਪਾ ਪਾ ਕੇ ਥੱਕ ਗਏ। ਕੀ ਗੱਲ, ਕੜਾ ਕੋਈ ਦੁਸ਼ਮਣ ਆ ਜਾਂ ਕੜੇ ਦਾ ਕੋਈ ਮਹੱਤਵ ਆ ਬੜਾ? ਪੰਜ ਕਕਾਰਾਂ ਦੇ ਵਿੱਚੋਂ ਸਾਡਾ ਸਿਰਮੌਰ ਇੱਕ ਆਪਣੇ ਨਿਸ਼ਾਨ ਆ, ਤੇ ਆਪਾਂ ਫਿਰ ਉੱਥੇ ਬੋਲਦੇ ਤੱਕ ਨਹੀਂ। ਸਾਡੇ ਬੱਚੇ ਵੀ ਜਾਂਦੇ, ਕੜੇ ਲਾਹ ਕੇ ਟੈਸਟ ਦੇ ਕੇ ਆ ਜਾਂਦੇ। ਮੈਂ ਇਸ ਕਰਕੇ ਕਹਿਣਾ ਚਾਹੁੰਦਾ, ਅਸੀਂ ਮਦਈ ਕੇਵਲ ਤਾਂ ਕੇਵਲ ਗੁਰਮਰਿਆਦਾ ਦੇ ਬਣੀਏ, ਅਸੀਂ ਮਦਈ ਬਣੀਏ ਜਿਹੜੀ ਸਾਡੀ ਰਹਿਤ ਮਰਿਆਦਾ ਆ। ਪਰ ਕਈ ਵਾਰੀ ਰਾਜਸੀ ਸੋਟੀਆਂ, ਰਾਜਸੀ ਰੋਟੀਆਂ ਸੇਕਦੇ ਸੇਕਦੇ ਉਹਨਾਂ ਦੇ ਗੋਲੇ ਬਣ ਜਾਂਦੇ ਜਿਹੜੇ ਸਿੱਖੀ ਦਾ ਘਾਣ ਕਰਦੇ ਆ, ਜਿਹੜੇ ਸਿੱਖੀ ਦੇ ਦੁਸ਼ਮਣ ਬਣਦੇ ਆ। ਮੈਂ ਆ ਕਹਿਣਾ ਚਾਹੁੰਦਾ ਇਸ ਧਰਤੀ ਤੋਂ ਅੱਜ ਕਿ ਆਪ ਦੀ ਸਰਕਾਰ ਆਈ ਸੀ, ਆ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਕੀ ਕਸੂਰ ਆ ਉਹਦਾ? ਤਿੰਨ ਵਾਰ ਪਟੀਸ਼ਨ ਗਈ ਕੇਜਰੀਵਾਲ ਦੇ ਕੋਲ, ਜਿਹੜਾ ਪੰਜਾਬ ਦਾ ਅੱਜ ਕਹਿੰਦਾ ਮੈਂ ਰਾਖਾ ਆ, ਜਿਹੜਾ ਕਹਿੰਦਾ ਮੈਨੂੰ ਵੋਟਾਂ ਪਾਓ। ਤੁਸੀਂ ਮੈਨੂੰ ਕਹੋਗੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਗੱਲਾਂ ਬੋਲਦਾ, ਮੇਰਾ ਵੋਟਾਂ ਨਾਲ ਕੋਈ ਤਲਕਾਤ ਨਹੀਂ ਹੈ। ਵੀ ਤਲਕਾਤ ਮੇਰਾ, ਕਿਉਂਕਿ ਵੋਟਾਂ ਦੀ ਗੱਲ ਮੈਂ ਨਹੀਂ ਕਰਨੀ, ਹੋਰ ਕੌਣ ਕਰੂਗਾ? ਸਾਡਾ ਮੀਰੀ ਪੀਰੀ ਦਾ ਸਿਧਾਂਤ ਆ। ਪਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਤਿੰਨ ਵਾਰੀ ਪਈ ਦੇ ਪੈਂਡਿੰਗ ਆ, ਜਦੋਂ ਸਰਕਾਰ ਬਣੀ ਤਾਂ ਕੈਂਸਲ ਕਰਕੇ ਮਾਰੀ।